ਪੰਜਾਬੀ ਭਵਨ ਦੇ ਵਿਹੜੇ 'ਚ ਬੈਠੇ ਸਾਰੀ ਹੀ ਸ਼ਖਸੀਅਤਾਂ ਨੂੰ ਮੇਰੇ ਵੱਲੋਂ, ਯਾਨੀ ਤੁਹਾਡੇ ਆਪਣੇ ਸਰਬਜੀਤ ਸਿੰਘ ਢੱਕ ਵੱਲੋਂ, ਢੱਟ ਨਹੀਂ, ਮੈਂ ਢੱਕ ਪਹਿਲੇ ਕਹਿ ਦਿੰਦਾ ਵੀ ਢੱਕ, ਢੱਕ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਾਚਕ ਜੀ ਹੋਣਾਂ ਜਿਸ ਤਰ੍ਹਾਂ ਮੇਰੇ ਬਾਰੇ ਦੱਸਿਆ, ਐਸਾ ਕੁਛ ਨਹੀਂ ਹੈ, ਥੋੜ੍ਹਾ ਬਹੁਤ ਕੋਸ਼ਿਸ਼ ਕਰ ਲਈ ਦੀ, ਲੇਕਿਨ ਤੁਸੀਂ ਜਿੱਦਾਂ ਜਿਹੜੇ ਇੱਥੇ ਬੈਠੇ ਹੋ, ਸਾਰੇ ਹੀ ਮਹਾਨ ਸ਼ਖਸੀਅਤਾਂ ਹੋ, ਕਿਉਂਕਿ ਲੇਖਕ ਜਿਹੜਾ ਹੈ ਨਾ, ਉਹ ਕਿਸੇ ਵੀ ਕੌਮ ਦਾ ਪਹਿਰੇਦਾਰ ਹੁੰਦਾ ਹੈ। ਜੋ ਤੁਸੀਂ ਲਿਖਦੇ ਹੋ, ਇਤਿਹਾਸ ਬਣਦਾ ਹੈ, ਤੇ ਜੋ ਇਤਿਹਾਸ ਬਣਦਾ, ਉਹ ਅਸੀਂ ਪੜ੍ਹਦੇ ਹਾਂ ਤੇ ਅੱਗੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਹਾਂ। ਸੋ ਇਹੀ ਗੁਜ਼ਾਰਿਸ਼ ਹੈ, ਜਿੱਦਾਂ ਸਾਡੇ ਧੌਲਾ ਸਾਹਿਬ ਨੇ ਕਿਹਾ, ਜਾਚਕ ਜੀ ਹੋਣਾਂ ਨੇ ਕਿਹਾ, ਜਾਂ ਸਾਡੇ ਉਸਤਾਦ ਜੀ ਦਰਸ਼ਨ ਸਿੰਘ ਭੰਮੇ ਹੋਣਾਂ ਨੇ ਕਿਹਾ ਕਿ ਕਲਮ ਨੂੰ ਉਸ ਪਾਸੇ ਮੋੜੋ ਕਿ ਜਿੱਧਰ ਇਤਿਹਾਸ ਬਣ ਜਾਏ, ਕਮਰਸ਼ੀਅਲ ਨਾ ਬਣੋ। ਕਲਮ, ਕਿਉਂਕਿ ਤੁਹਾਡੀ ਜੋ ਤੁਸੀਂ ਲਿਖਦੇ ਹੋ, ਅਸੀਂ ਉਹ ਪੜ੍ਹਦੇ ਹਾਂ ਤੇ ਉਹੀ ਸਾਡੇ ਆਪਣੇ ਜਿਹੜੇ ਸੰਸਕਾਰ ਅਸੀਂ ਦਿੰਦੇ ਹਾਂ ਆਪਣੇ ਬੱਚਿਆਂ ਨੂੰ। ਇੱਕ ਛੋਟਾ ਜਿਹਾ ਸ਼ੇਰ ਯਾਦ ਆ ਗਿਆ ਮੈਨੂੰ, ਕਹਿੰਦੇ ਨੇ, "कलम वो है जिसके ज़रिए दिल के जज़्बात हिजाब के दरियाओं से बाहर आते हैं। कलम वो है जिसके ज़रिए दिल के जज़्बात हिजाब के दरियाओं से बाहर आते हैं। कहने वाले जो हज़ार शब्दों में नहीं कह पाते, वहीं कुछ अज़ीम लोग चंद शब्दों में कह जाते हैं, चंद शब्दों में कह जाते हैं।" ਸ਼ੁਕਰੀਆ ਜੀ। ਸੋ ਤੁਹਾਡੇ ਵਰਗੇ ਅਜ਼ੀਮ ਸ਼ਖਸੀਅਤਾਂ ਜਿਹੜੀਆਂ ਨੇ, ਉਹ ਸਾਡਾ ਇਤਿਹਾਸ ਬਣਦੀਆਂ ਨੇ। ਸੋ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਅੱਜ ਇੱਥੇ, ਔਰ ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਅੱਜ ਇਸ ਮਹਿਫਿਲ ਦਾ, ਇਸ ਘੜੀ ਦਾ ਇੱਕ ਹਿੱਸਾ ਬਣਿਆ। ਜਿੱਥੇ ਆਪਾਂ ਗੱਲ ਕਰ ਰਹੇ ਸੀ ਅੱਜ ਗੁਰੂ ਸਾਹਿਬਾਨ ਦੀ, ਗੁਰੂ ਸਾਹਿਬਾਨ ਨੇ ਸਾਨੂੰ ਖਾਲਸਾ ਸਜਾਇਆ, ਲੇਕਿਨ ਨਾਲ ਨਾਲ ਸਾਨੂੰ ਇਨਸਾਨੀਅਤ ਵੀ ਸਿਖਾਈ, ਪਿਆਰ ਕਰਨਾ ਸਿਖਾਇਆ। ਇਨਸਾਨੀਅਤ ਕਿਸ ਤਰ੍ਹਾਂ ਸਿਖਾਈ? ਭਾਈ ਕਨ੍ਹਈਆ ਜੀ ਜਦੋਂ ਯੁੱਧ ਵਿੱਚ ਆਪਣੇ ਤਾਂ ਜ਼ਖਮੀਆਂ ਨੂੰ ਪਾਣੀ ਪਿਲਾ ਰਹੇ ਸੀ, ਲੇਕਿਨ ਨਾਲ ਨਾਲ ਜਿਹੜੇ ਦੁਸ਼ਮਣ ਦੇ ਜ਼ਖਮੀ ਹੋਏ ਸੀ, ਉਹਨਾਂ ਨੂੰ ਵੀ ਪਾਣੀ ਪਿਲਾ ਰਹੇ ਸੀ। ਇਹ ਹੈ ਇਨਸਾਨੀਅਤ। ਸਿੱਖ ਜਿਹੜਾ ਹੈ, ਉਹ ਇਨਸਾਨੀਅਤ ਤੋਂ ਦੂਰ ਨਹੀਂ ਹੈ। ਅਸੀਂ ਸਾਰੇ ਇਨਸਾਨੀਅਤ ਨੂੰ ਨਾ ਭੁੱਲੀਏ, ਪਿਆਰ ਨੂੰ ਨਾ ਭੁੱਲੀਏ, ਕਿਉਂਕਿ ਪਿਆਰ ਸਭ ਤੋਂ ਬੜਾ ਮਜ਼ਹਬ ਹੈ। ਕੋਈ ਕਹੇ ਹਿੰਦੂ, ਕੋਈ ਕਹੇ ਮੁਸਲਮਾਨ, ਕੋਈ ਕਹੇ ਮੈਂ ਸਿੱਖ, ਕੋਈ ਕਹੇ ਮੈਂ ਈਸਾਈ ਹਾਂ, ਪਰ ਉਹ ਕਿਉਂ ਨਹੀਂ ਕਹਿੰਦਾ ਕੋਈ ਕਿ ਮੈਂ ਇਨਸਾਨ ਹਾਂ, ਇਨਸਾਨੀਅਤ ਦਾ ਸੌਦਾਈ ਹਾਂ। ਚਾਰ ਦਿਨ ਦੀ ਜ਼ਿੰਦਗੀ, ਆਓ ਕੁਝ ਕਰਕੇ ਦਿਖਾ ਜਾਈਏ, ਇਨਸਾਨ ਹੈ, ਇਨਸਾਨੀਅਤ ਦਾ ਫਰਜ਼ ਨਿਭਾ ਜਾਈਏ। ਸੋ ਇਨਸਾਨ ਹੋਣਾ ਸਭ ਤੋਂ ਬੜੀ ਗੱਲ ਹੈ। ਪਿਆਰ ਵੰਡੋ ਤੇ ਪਿਆਰ ਲਓ, ਜੋ ਬਹੁਤ ਜ਼ਰੂਰੀ ਹੈ। ਜਿਹੜਾ ਪਿਆਰ ਹੈ ਨਾ, ਉਹ ਹਰ ਮਜ਼ਹਬ ਤੋਂ ਉੱਚਾ ਹੈ। ਸੋ ਪਿਆਰ ਵੰਡਾਂਗੇ ਤਾਂ ਹੀ ਪਿਆਰ ਮਿਲੇਗਾ, ਨਫ਼ਰਤਾਂ ਤਾਂ ਹੀ ਦੂਰ ਹੋਣਗੀਆਂ।
ਕਿਉਂਕਿ ਪਿਆਰ جیہڑا ہے نا، ਉਹ ਤੁਹਾਨੂੰ ਇਨਸਾਨੀਅਤ ਸਿਖਾਉਂਦਾ ਹੈ ਤੇ ਜੇ ਪਿਆਰ ਕਰਾਂਗੇ ਤਾਂ ਹੀ ਇਨਸਾਨੀਅਤ ਆਏਗੀ। ਆਪਾਂ ਸਾਰੇ ਅੱਜ ਇੱਥੇ ਇਕੱਠੇ ਹੋਏ ਹਾਂ ਇਸ ਕਰਕੇ ਕਿ ਆਪਾਂ ਆਪਣੇ ਇਤਿਹਾਸ ਨੂੰ ਅੱਗੇ ਲੈ ਕੇ ਜਾਈਏ। ਧੌਲਾ ਸਾਹਿਬ ਨੇ ਗੱਲ ਕਹੀ ਸੀ ਕਿ ਅਸੀਂ ਕਵਿਸ਼ਰੀ ਨੂੰ, ਕਿਉਂਕਿ ਉਹ ਅਲੋਪ ਹੁੰਦੀ ਜਾ ਰਹੀ ਹੈ, ਉਹਨੂੰ ਅੱਗੇ ਕਰਨਾ ਹੈ। ਤੇ ਅੱਜ ਮੈਂ ਇਸ ਮੰਚ ਤੇ ਖੜਾ ਹੋ ਕੇ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ ਕਿ ਮੇਰਾ ਸ਼ੋਅ ਜੋ ਇੰਗਲੈਂਡ ਤੋਂ ਲਾਈਵ ਚੱਲਦਾ ਹੈ, ਵਾਹ ਬਈ ਵਾਹ, ਜਿਹਦੇ ਵਿੱਚ ਸਾਰੇ ਹੀ ਰਾਈਟਰ ਸਾਹਿਬਾਨ, ਲੇਖਕ ਸਾਰੇ ਉੱਥੇ ਆਉਂਦੇ ਨੇ ਮੇਰੇ ਸ਼ੋਅ ਵਿੱਚ, ਉਹ ਲਾਈਵ ਸ਼ੋਅ ਹੁੰਦਾ ਹੈ। ਕੋਸ਼ਿਸ਼ ਮੈਂ ਕਰੂੰਗਾ ਕਿ ਜਾ ਕੇ ਇੱਕ ਮੈਂ ਹੋਰ ਪ੍ਰੋਗਰਾਮ ਸ਼ੁਰੂ ਕਰਾਂ ਜੋ ਸਿਰਫ ਕਵਿਸ਼ਰੀ ਤੇ ਹੋਵੇ। ਸਤਿ ਸ੍ਰੀ ਅਕਾਲ। ਅਗਰ ਮੇਰੇ ਕੋਲ ਇਹ ਹੋ ਸਕਿਆ ਤਾਂ ਮੈਂ ਜ਼ਰੂਰ ਕਰੂੰਗਾ, ਅਗਰ ਨਹੀਂ ਹੁੰਦਾ ਤਾਂ ਮੇਰੇ ਸ਼ੋਅ ਵਾਹ ਜੀ ਵਾਹ ਵਿੱਚ ਵੀ ਮੈਂ ਤੁਹਾਡੇ ਚੋਂ ਜਿੰਨੇ ਵੀ ਕਵਿਸ਼ਰੀ ਸਾਹਿਬਾਨ ਇੱਥੇ ਬੈਠੇ ਨੇ, ਜਥੇ ਬੈਠੇ ਨੇ, ਉਹਨਾਂ ਨੂੰ ਮੈਂ ਖੁੱਲ੍ਹਾ ਸੱਦਾ ਦਿੰਦਾ, ਤੁਸੀਂ ਆਓ ਮੇਰੇ ਸ਼ੋਅ ਤੇ। ਮੈਂ ਤੁਹਾਡੇ ਤੋਂ, ਅਗਰ ਤੁਸੀਂ ਇੰਗਲੈਂਡ ਨਹੀਂ ਪਹੁੰਚ ਸਕਦੇ ਤਾਂ ਮੈਂ ਇੱਥੋਂ ਵੀ ਸ਼ੋਅ ਕਰ ਸਕਦਾ ਤੁਹਾਡੇ ਨਾਲ। ਤੁਸੀਂ ਘਰੇ ਬੈਠੇ ਹੋਵੋਗੇ, ਘਰੋਂ ਤੁਸੀਂ ਆਪਣਾ ਕਰੋ ਤੇ ਮੈਂ ਤੁਹਾਡਾ ਲਾਈਵ ਆਪਣੇ ਨਾਲ ਕਰੂੰਗਾ। ਸੋ ਤੁਹਾਨੂੰ ਸਾਰਿਆਂ ਨੂੰ ਮੈਂ ਇੱਕ ਇਹ ਤੁਹਾਡੇ ਨਾਲ ਵਾਅਦਾ ਕਰਦਾ ਅੱਜ ਇਸ ਮੰਚ ਤੋਂ। ਜਾਚਕ ਜੀ ਹੋਣਾਂ ਨੇ ਮੈਨੂੰ ਮੌਕਾ ਦਿੱਤਾ ਇੱਥੇ ਆਉਣ ਦਾ। ਉਸਤਾਦ ਜੀ ਹੋਣੀ ਮੇਰੇ ਸ਼ੋਅ ਵਿੱਚ ਵੀ ਆ ਚੁੱਕੇ ਨੇ, ਪੰਮੇ ਜੀ, ਮੇਰੇ ਲਈ ਬੜੀ ਮਾਣ ਦੀ ਗੱਲ ਹੈ। ਛੋਟਾ ਜਿਹਾ ਪੇੜ ਲਾਇਆ ਸੀ, ਪੌਦਾ ਲਾਇਆ ਸੀ, ਉਹ ਪੇੜ ਬਣ ਗਿਆ। ਸ਼ੁਰੂ ਕੀਤਾ ਸੀ ਮੈਂ ਨਵੇਂ ਲੇਖਕਾਂ ਬਾਰੇ ਵੀ ਨਵੇਂ ਲੇਖਕਾਂ ਨੂੰ ਇੱਕ ਮੰਚ ਮਿਲ ਸਕੇ, ਲੇਕਿਨ ਉਸ ਤੋਂ ਬਾਅਦ ਕਹਿੰਦੇ ਹੁੰਦੇ ਜਦੋਂ ਹੌਲੀ ਹੌਲੀ ਪਤਾ ਲੱਗਿਆ ਤੇ ਮੇਰੇ ਸ਼ੋਅ ਵਿੱਚ ਵੱਡੀਆਂ ਵੱਡੀਆਂ ਸ਼ਖਸੀਅਤਾਂ, ਜਿਵੇਂ ਗੁਰਦਿਆਲ ਰੌਸ਼ਨ ਜੀ ਜੋ ਗਜ਼ਲ ਗੋ ਨੇ, ਉਹ ਆਏ ਨੇ, ਉਸਤਾਦ ਜੀ ਆ ਚੁੱਕੇ ਨੇ, ਜਾਚਕ ਜੀ ਆ ਚੁੱਕੇ ਨੇ ਤੇ ਹੁਣ ਅਗਲੇ ਸਮੇਂ 'ਚ ਤੁਸੀਂ ਸਾਰੇ ਆਓਗੇ। ਇਸ ਗੱਲ ਦਾ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਇੱਥੇ ਲੈ ਕੇ ਆਵਾਂਗਾ। ਜਾਚਕ ਜੀ ਨੇ ਮੇਰੇ ਬਾਰੇ ਬਹੁਤ ਕੁਝ ਕਹਿ ਦਿੱਤਾ ਕਿ ਮੈਂ ਅਦਾਕਾਰ ਹਾਂ, ਸਿੰਗਰ ਹਾਂ। ਕੋਸ਼ਿਸ਼ ਕੀਤੀ ਹੈ ਪੰਜਾਬੀ ਫਿਲਮਾਂ 'ਚ ਵੀ ਆਉਣ ਦੀ, ਗਾਇਕੀ 'ਚ ਵੀ, ਲੇਕਿਨ ਇਸ ਵਾਅਦੇ ਨਾਲ ਆਇਆ ਕਿ ਜੋ ਵੀ ਬਣਾਵਾਂਗੇ ਉਹ ਪਰਿਵਾਰਿਕ ਬਣਾਵਾਂਗੇ, ਕੋਈ ਲੱਚਰ ਨਹੀਂ ਬਣਾਵਾਂਗੇ। ਸੋ ਤੁਸੀਂ ਵੀ ਇੱਕ ਵਾਅਦਾ ਕਰੋ ਅੱਜ ਸਾਰੇ ਕਿ ਜੋ ਵੀ ਲਿਖੋਗੇ, ਲੇਖਕਾਂ ਨੂੰ ਖਾਸ ਕਰ ਮੈਂ ਕਹਿ ਰਿਹਾ, ਜੋ ਵੀ ਲਿਖੋਗੇ ਅਸੀਂ ਉਹ ਲਿਖਾਂਗੇ ਕਿ ਜਿਹਦੇ ਵਿੱਚ ਲੱਚਰਤਾ ਨਹੀਂ ਹੋਏਗੀ। ਸਿਰਫ ਆਪਣਾ ਸੱਭਿਆਚਾਰ, ਆਪਣਾ ਵਿਰਸਾ ਤੁਸੀਂ ਲਿਖੋ। ਗੁਰੂ ਸਾਹਿਬਾਨ ਦੇ ਕਵਿਸ਼ਰੀ ਜਿਹੜੇ ਹੁਣ ਉਸਤਾਦ ਜੀ ਨੇ ਕਿਹਾ ਕਿ ਕਾਵਿ ਸ਼੍ਰੀ, ਕਵਿਸ਼ਰੀ ਤਾਂ ਵੈਸੇ ਹੀ ਸ਼੍ਰੀ ਹੈਗੇ, ਤਾਂ ਉਹ ਗਲਤ ਲਿਖ ਹੀ ਨਹੀਂ ਸਕਦੇ, ਲੇਕਿਨ ਜਿਹੜੇ ਬਾਕੀ ਲੇਖਕ ਨੇ ਉਹਨਾਂ ਨੂੰ ਵੀ ਅਸੀਂ ਇਹੀ ਕਹਾਂਗੇ ਕਿ ਐਸਾ ਲਿਖੋ ਕਿ ਇਤਿਹਾਸ ਬਣ ਜਾਏ। ਜ਼ਿਆਦਾ ਸਮੇਂ ਤਾਂ ਨਹੀਂ ਲਵਾਂਗਾ, ਬਸ ਉਸ ਵਾਅਦੇ ਨਾਲ ਹੀ ਕਿ ਤੁਸੀਂ ਸਾਰਿਆਂ ਲਈ, ਤੁਹਾਡੇ ਲਈ, ਕਵਿਸ਼ਰੀਆਂ ਲਈ ਖਾਸ ਕਰ ਮੈਂ ਇਹ ਪ੍ਰੋਗਰਾਮ ਸ਼ੁਰੂ ਕਰੂੰਗਾ ਜਾ ਕੇ, ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਵੀ ਵਾਹਿਗੁਰੂ ਨੇ ਚਾਹਿਆ, ਉਸ ਅਕਾਲ ਪੁਰਖ ਨੇ, ਆਪਾਂ ਸਾਰੇ ਇਸ ਤਰ੍ਹਾਂ ਹੀ ਮਿਲਦੇ ਰਵਾਂਗੇ। ਰਹੀ ਕਲਮ ਦੀ ਗੱਲ, ਕਹਿੰਦੇ ਥੋੜ੍ਹੇ ਦਿਨ ਤੱਕ ਇਹ ਕਲਮ ਟੁੱਟ ਜਾਣੀ ਹੈ, ਇਹ ਧੜਕਦੀ ਧੜਕਣ ਵੀ ਰੁਕ ਜਾਣੀ ਹੈ।
ਮੈਂ ਤਾਂ ਬੰਜ਼ਾਰਾ ਹਾਂ ਰੱਬਾ, ਰੱਖੀਂ ਆਪਣੀ ਰਜ਼ਾ 'ਚ ਰਾਜ਼ੀ। ਅੱਜ ਇਹ ਰੂਹ ਇੱਥੇ, ਕੱਲ੍ਹ ਖਬਰੇ ਕਿੱਥੇ ਤੁਰ ਜਾਣੀ ਐ, ਕੱਲ੍ਹ ਖਬਰੇ ਕਿੱਥੇ ਤੁਰ ਜਾਣੀ ਐ। ਸੋ ਬਹੁਤ ਬਹੁਤ ਸਤਿਕਾਰ, ਪਿਆਰ ਤੁਹਾਨੂੰ ਸਾਰਿਆਂ ਨੂੰ। ਤੁਸੀਂ ਮੈਨੂੰ ਆਸ਼ੀਰਵਾਦ ਦਿਓ ਕਿ ਇਸ ਤਰ੍ਹਾਂ ਹੀ ਮੈਂ ਅੱਗੇ ਵਧ ਸਕਾਂ। ਸਾਡੇ ਵਿੱਚ ਸਾਰੇ ਮੋਹਤਬਰ ਸੱਜਣ ਬੈਠੇ ਨੇ, ਨਾਮਧਾਰੀ ਦੇ ਜਿਹੜੇ ਮੁੱਖ ਨੇ ਉਹ ਵੀ, ਪੰਮੇ ਸਾਹਿਬ, ਧੌਲਾ ਜੀ, ਸੁਰਿੰਦਰਪਾਲ ਜੀ ਤੇ ਸਾਡੇ ਕੈਲੀਫੋਰਨੀਆ ਤੋਂ ਵੀਰ ਜੀ ਤੇ ਜਾਚਕ ਜੀ, ਇਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ। ਸੋ ਸਾਹਿਤਕ ਅਕੈਡਮੀ ਦਾ, ਪੂਰੀ ਟੀਮ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਸੋ ਬਹੁਤ ਬਹੁਤ ਸ਼ੁਕਰੀਆ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।